ਸੀਐਮ ਦੀ ਯੋਗਸ਼ਾਲਾ ਲੋਕਾਂ ਦੇ ਲਈ ਵਰਦਾਨ ਸਾਬਿਤ ਹੋ ਰਹੀ ਹੈ। ਬਹੁਤ ਸਾਰੇ ਲੋਕ ਜੋ ਜੋੜਾਂ ਦੇ ਦਰਦ, ਫਰੋਜ਼ਨ ਸ਼ੋਲਡਰ, ਸਾਹ ਸੰਬੰਧੀ ਅਤੇ ਤਣਾਅ ਵਰਗੀਆਂ ਸਮੱਸਿਆਵਾਂ ਤੋਂ ਪੀੜਤ ਸਨ, ਯੋਗ ਕਰਨ ਦੇ ਨਾਲ ਠੀਕ ਹੋ ਰਹੇ ਹਨ। punjab ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ ਇਹ ਉਪਰਾਲਾ ਆਮ ਲੋਕਾਂ ਲਈ ਸਰੀਰਕ ਅਤੇ ਮਾਨਸਿਕ ਬਿਮਾਰੀਆਂ ਤੋਂ ਯੋਗ ਰਾਹੀਂ ਰਾਹਤ ਪਾਉਣ 'ਚ ਮਦਦਗਾਰ ਸਾਬਿਤ ਹੋ ਰਿਹਾ ਹੈ। ਸੀਐਮ ਦੀ ਯੋਗਸ਼ਾਲਾ ਨੇ ਸੂਬੇ ਦੇ ਲੋਕਾਂ ਨੂੰ ਆਪਣੀ ਜੀਵਨ ਸ਼ੈਲੀ ਬਦਲ ਕੇ ਸਿਹਤ ਪ੍ਰਤੀ ਜਾਗਰੂਕ ਕਰਨ 'ਚ ਮਦਦ ਕੀਤੀ ਹੈ। ਹੁਣ ਤੱਕ 5 ਲੱਖ ਤੋਂ ਵੀ ਵੱਧ ਨਾਗਰਿਕਾਂ ਨੇ ਇਸ ਪ੍ਰੋਗਰਾਮ ਦਾ ਲਾਭ ਉਠਾਇਆ ਹੈ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਮਨਦੀਪ ਹੈ। ਮੈਂ ਯੋਗਾ ਸਤੰਬਰ ਤੋਂ ਜੁਆਇਨ ਕੀਤਾ ਹੈ। ਮੈਨੂੰ ਥਾਇਰਾਇਡ, ਅਸਥਮਾ ਦੀ ਪ੍ਰੋਬਲਮ ਸੀ। ਮੈਂ ਇੱਥੇ ਯੋਗਾ ਆਉਣ ਨਾਲ ਮੇਰੀ ਕਾਫੀ ਪ੍ਰੋਬਲਮ ਦੂਰ ਹੋਈਆਂ ਹਨ ਅਤੇ ਮੈਂ ਮਾਨ ਸਰਕਾਰ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਅਸੀਂ ਫ੍ਰੀ ਦੇ ਵਿੱਚ ਉਹ ਭੇਜਾਂਗੇ। ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ। ਅਸੀਂ ਚਾਹੁੰਦੇ ਹਾਂ ਕਿ punjab ਸਿਹਤਮੰਦ ਰਹੇ।
ਮੇਰਾ ਨਾਮ ਜਸਪਾਲ ਸਿੰਘ ਚੇਚੀ, ਮੈਂ ਇੱਥੋਂ ਕਾਉਂਸਲਰ ਹੈਗਾ। ਤੋਂ ਚੰਡੀਗੜ੍ਹ ਮੇਨ ਰੋਡ ਤੇ ਮਾਨਯੋਗ ਸੁਪਰੀਮ ਕੋਰਟ ਦੇ ਆਰਡਰ ਸੀਗੇ ਕਿ ਜਿਹੜੀ ਕਿ ਇੱਕ ਸਾਡੀ ਆਸਥਾ ਦਾ ਕੇਂਦਰ ਹੈਗਾ ਚੰਡੀਗੜ੍ਹ ਮੇਨ ਰੋਡ ਤੇ ਖੱਬੇ ਪਾਸੇ Hoshiarpur ਦੀ ਐਂਟਰੀ ਕਰਦੇ ਸਾਰੀ ਕਿ ਲੱਖ ਦਾਤਾ ਪੀਰ ਦੀ ਜਗ੍ਹਾ ਹੈਗੀ ਆ, ਉਹਨੂੰ ਡਿਮੋਲਿਸ਼ ਕਰਨ ਦੇ ਆਰਡਰ ਸੀਗੇ। ਤੇ ਉਸ ਤੋਂ ਬਾਅਦ ਕਿ ਜਿਹੜਾ ਕਿ ਹੁਣ ਸਾਰੇ ਤਹਿਸੀਲਦਾਰ ਸਾਹਿਬ, ਏਸੀ ਸਾਹਿਬ ਸਾਰੇ ਆ ਗਏ ਹੈਗੇ ਕਿ ਜਿਹੜੀ ਕਿ ਮਜ਼ਾਰ ਹੈਗੀ ਆ ਤੇ ਉਹਦੇ 'ਤੇ ਜਿਹੜਾ ਕਿ ਪੋਜੈਸ਼ਨ ਆ ਉਹ ਇਹਨਾਂ ਨੇ ਨਗਰ ਨਿਗਮ Hoshiarpur ਨੇ ਲੈ ਲਿਆ ਹੈਗਾ। ਉਸ ਤੋਂ ਬਾਅਦ ਜਿਹੜੀ ਇਹ ਸਾਡੀ ਜਿਹੜੀ ਜਗ੍ਹਾ ਹੈਗੀ ਆ, ਇਹਨੂੰ ਅਸੀਂ ਕਿਤੇ ਹੋਰ ਸ਼ਿਫਟ ਕਰਾਂਗੇ। ਸਾਨੂੰ 15 ਦਿਨ ਦਾ ਜਿਹੜਾ ਕਿ ਸਮਾਂ ਉਹ ਮਿਲ ਗਿਆ ਹੈਗਾ।
ਪ੍ਰਸ਼ਾਸਨ ਵੱਲੋਂ ਢਾਹਣ ਦੀ ਵੀ ਕੋਸ਼ਿਸ਼ ਕੀਤੀ ਗਈ ਸੀ?
ਨਹੀਂ, ਦੇਖੋ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਪ੍ਰਸ਼ਾਸਨ ਤੁਹਾਡੇ ਸਾਹਮਣੇ ਹੈਗਾ, ਮਸ਼ੀਨਰੀ ਤੁਹਾਡੇ ਸਾਹਮਣੇ ਖੜੀ ਹੈਗੀ ਆ। ਆਹ ਸਾਰੇ ਸੇਵਾਦਾਰ ਮੇਰੇ ਭਰਾ ਹੈਗੇ ਆ। ਇੱਦਾਂ ਦਾ ਕੋਈ ਜ਼ਬਰਦਸਤੀ ਕੋਈ ਗੱਲ ਨਹੀਂ ਕੀਤੀ, ਕਿਉਂਕਿ ਜਿਹੜਾ ਆਸਥਾ ਦਾ ਕੇਂਦਰ ਹੈਗਾ ਉਹ ਪਾਰਟੀਕੂਲਰ ਕਿਸੇ ਬੰਦੇ ਦੀ ਦੁਸ਼ਮਣੀ ਨਹੀਂ ਹੈਗੀ। ਤੇ ਇਹ ਜਿਹੜੀ ਜਗ੍ਹਾ ਹੈਗੀ ਆਪਾਂ ਇੱਥੇ ਭਗਵਾਨ ਦੀ ਵਿਧੀ ਮੁਤਾਬਕ ਇਹਨੂੰ ਕਿਸੇ ਹੋਰ ਜਗ੍ਹਾ ਤੇ ਸ਼ਿਫਟ ਕਰ ਦਿੱਤਾ ਜਾਊਗਾ ਅਤੇ ਜਿਹੜੀ ਅੱਜ ਤੋਂ ਜਿਹੜਾ ਕਿ ਕਬਜ਼ਾ ਹੈ ਨਗਰ ਨਿਗਮ Hoshiarpur ਨੂੰ ਦੇ ਦਿੱਤਾ ਗਿਆ।
ਸਰ, ਅੱਜ ਇੱਥੇ ਆਏ ਆ, ਕੀ ਮਾਮਲਾ ਹੋਇਆ ਹੈ?
ਇੱਥੇ ਬਾਬਾ ਜੀ ਦੀ ਮਜ਼ਾਰ ਦਾ ਹੈਗਾ ਇਸ਼ੂ ਚੱਲਦਾ, ਮਾਨਯੋਗ ਹਾਈ ਕੋਰਟ ਚੱਲ ਰਿਹਾ ਆਲਰੇਡੀ, ਉਹਦੇ ਸੰਬੰਧ ਦੇ ਵਿੱਚ ਸੀਗਾ ਚੱਲ ਰਿਹਾ ਇਹਨਾਂ ਦਾ ਕਾਰਪੋਰੇਸ਼ਨ ਦਾ ਤੇ ਇਹਦੇ ਪੋਜੈਸ਼ਨ ਦਾ ਸੀਗਾ ਇਸ਼ੂ ਜਿਹੜਾ।
ਕੀ ਗੱਲਬਾਤ ਹੋਈ ਜੀ?
ਹਾਂਜੀ।
ਕੀ ਗੱਲਬਾਤ
ਹੁਣ ਕੀ ਗੱਲਬਾਤ ਹੋਈ?
ਉਹਨਾਂ ਦਾ ਆਪਸੀ ਜਿਹੜਾ ਹੈਗਾ ਸੈਟਲਮੈਂਟ ਹੋਈ ਹੈ ਵੀ 10-15 ਦਾ ਟਾਈਮ ਮੰਗ ਰਹੇ ਆ ਵੀ ਸਾਨੂੰ ਅਸੀਂ ਇੱਥੋਂ ਰਿਮੂਵ ਕਰਾਉਣ ਵਾਸਤੇ, ਤੇ ਉਹ ਦੇਖੋ।
ਜੇ ਕੋਈ ਮੌਕੇ ਤੇ ਕੋਈ ਹਲਚਲ ਹੋਈ ਹੈ ਜਾਂ ਤਕਰਾਰ ਹੋਇਆ ਵਾ ਢਾਣ ਵੇਲੇ?
ਮੌਕੇ ਤੇ ਪਬਲਿਕ ਇਕੱਠੀ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਇਹ ਇਸ਼ੂ ਕੋਈ ਨਹੀਂ ਹੋਇਆ ਹਜੇ ਤੱਕ ਹੋਇਆ ਕਾਰ ਵਾਲਾ ਕੋਈ issue।
ਮੇਰਾ ਨਾਮ ਜਸਪਾਲ ਸਿੰਘ ਚੇਚੀ, ਮੈਂ ਇੱਥੋਂ ਕਾਉਂਸਲਰ ਹੈਗਾ। ਤੋਂ ਚੰਡੀਗੜ੍ਹ ਮੇਨ ਰੋਡ ਤੇ ਮਾਨਯੋਗ ਸੁਪਰੀਮ ਕੋਰਟ ਦੇ ਆਰਡਰ ਸੀਗੇ ਕਿ ਜਿਹੜੀ ਕਿ ਇੱਕ ਸਾਡੀ ਆਸਥਾ ਦਾ ਕੇਂਦਰ ਹੈਗਾ ਚੰਡੀਗੜ੍ਹ ਮੇਨ ਰੋਡ ਤੇ ਖੱਬੇ ਪਾਸੇ Hoshiarpur ਦੀ ਐਂਟਰੀ ਕਰਦੇ ਸਾਰੀ ਕਿ ਲੱਖ ਦਾਤਾ ਪੀਰ ਦੀ ਜਗ੍ਹਾ ਹੈਗੀ ਆ, ਉਹਨੂੰ ਡਿਮੋਲਿਸ਼ ਕਰਨ ਦੇ ਆਰਡਰ ਸੀਗੇ। ਤੇ ਉਸ ਤੋਂ ਬਾਅਦ ਕਿ ਜਿਹੜਾ ਕਿ ਹੁਣ ਸਾਰੇ ਤਹਿਸੀਲਦਾਰ ਸਾਹਿਬ, ਏਸੀ ਸਾਹਿਬ ਸਾਰੇ ਆ ਗਏ ਹੈਗੇ ਕਿ ਜਿਹੜੀ ਕਿ ਮਜ਼ਾਰ ਹੈਗੀ ਆ ਤੇ ਉਹਦੇ 'ਤੇ ਜਿਹੜਾ ਕਿ ਪੋਜੈਸ਼ਨ ਆ ਉਹ ਇਹਨਾਂ ਨੇ ਨਗਰ ਨਿਗਮ Hoshiarpur ਨੇ ਲੈ ਲਿਆ ਹੈਗਾ। ਉਸ ਤੋਂ ਬਾਅਦ ਜਿਹੜੀ ਇਹ ਸਾਡੀ ਜਿਹੜੀ ਜਗ੍ਹਾ ਹੈਗੀ ਆ, ਇਹਨੂੰ ਅਸੀਂ ਕਿਤੇ ਹੋਰ ਸ਼ਿਫਟ ਕਰਾਂਗੇ। ਸਾਨੂੰ 15 ਦਿਨ ਦਾ ਜਿਹੜਾ ਕਿ ਸਮਾਂ ਉਹ ਮਿਲ ਗਿਆ ਹੈਗਾ।
ਪ੍ਰਸ਼ਾਸਨ ਵੱਲੋਂ ਢਾਣ ਦੀ ਵੀ ਕੋਸ਼ਿਸ਼ ਕੀਤੀ ਗਈ ਸੀ?
ਨਹੀਂ, ਦੇਖੋ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਪ੍ਰਸ਼ਾਸਨ ਤੁਹਾਡੇ ਸਾਹਮਣੇ ਹੈਗਾ, ਮਸ਼ੀਨਰੀ ਤੁਹਾਡੇ ਸਾਹਮਣੇ ਖੜੀ ਹੈਗੀ ਆ। ਆਹ ਸਾਰੇ ਸੇਵਾਦਾਰ ਮੇਰੇ ਭਰਾ ਹੈਗੇ ਆ। ਇੱਦਾਂ ਦਾ ਕੋਈ ਜ਼ਬਰਦਸਤੀ ਕੋਈ ਗੱਲ ਨਹੀਂ ਕੀਤੀ, ਕਿਉਂਕਿ ਜਿਹੜਾ ਆਸਥਾ ਦਾ ਕੇਂਦਰ ਹੈਗਾ ਉਹ ਪਰਟੀਕੂਲਰ ਕਿਸੇ ਬੰਦੇ ਦੀ ਦੁਸ਼ਮਣੀ ਨਹੀਂ ਹੈਗੀ। ਤੇ ਇਹ ਜਿਹੜੀ ਜਗ੍ਹਾ ਹੈਗੀ ਆ, ਆਪਾਂ ਇੱਥੇ ਭਗਵਾਨ ਦੀ ਵਿਧੀ ਮੁਤਾਬਕ ਇਹਨੂੰ ਕਿਸੇ ਹੋਰ ਜਗ੍ਹਾ 'ਤੇ ਸ਼ਿਫਟ ਕਰ ਦਿੱਤਾ ਜਾਊਗਾ ਅਤੇ ਜਿਹੜੀ ਅੱਜ ਤੋਂ ਜਿਹੜਾ ਕਿ ਕਬਜ਼ਾ ਹੈ ਨਗਰ ਨਿਗਮ Hoshiarpur ਨੂੰ ਦੇ ਦਿੱਤਾ ਗਿਆ।
ਸਰ, ਅੱਜ ਇੱਥੇ ਆਏ ਆ, ਕੀ ਮਾਮਲਾ ਹੋਇਆ ਹੈ?
ਇੱਥੇ ਬਾਬਾ ਜੀ ਦੀ ਮਜ਼ਾਰ ਦਾ ਹੈਗਾ ਇਸ਼ੂ ਚੱਲਦਾ, ਮਾਨਯੋਗ ਹਾਈ ਕੋਰਟ ਚੱਲ ਰਿਹਾ ਆਲਰੇਡੀ, ਉਹਦੇ ਸਬੰਧ ਦੇ ਵਿੱਚ ਸੀਗਾ ਚੱਲ ਰਿਹਾ ਇਹਨਾਂ ਦਾ ਕਾਰਪੋਰੇਸ਼ਨ ਦਾ ਤੇ ਇਹਦੇ ਪੋਜੈਸ਼ਨ ਦਾ ਸੀਗਾ ਇਸ਼ੂ ਜਿਹੜਾ।
ਕੀ ਗੱਲਬਾਤ ਹੋਈ ਜੀ?
ਹਾਂਜੀ।
ਕੀ ਗੱਲਬਾਤ? ਹੁਣ ਕੀ ਗੱਲਬਾਤ ਹੋਈ ਹੈ?
ਉਹਨਾਂ ਦਾ ਆਪਸੀਆਂ ਜਿਹੜਾ ਹੈਗਾ ਸੈਟਲਮੈਂਟ ਹੋਈ ਹੈ ਵੀ 10-15 ਦਾ ਟਾਈਮ ਮੰਗ ਰਹੇ ਆ ਵੀ ਸਾਨੂੰ ਅਸੀਂ ਇੱਥੋਂ ਰਿਮੂਵ ਕਰਾਉਣ ਵਾਸਤੇ, ਤੇ ਉਹ ਦੇਖੋ।
ਜੇ ਕੋਈ ਮੌਕੇ ਤੇ ਕੋਈ ਹਲਚਲ ਹੋਈ ਹੈ ਜਾਂ ਤਕਰਾਰ ਹੋਇਆ ਵਾ ਢਾਣ ਵੇਲੇ?
ਮੌਕੇ ਤੇ ਪਬਲਿਕ ਇਕੱਠੀ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਇਹ ਇਸ਼ੂ ਕੋਈ ਨਹੀਂ ਹੋਇਆ ਹਜੇ ਤੱਕ ਹੋਇਆ ਕਾਰ ਵਾਲਾ ਕੋਈ issue।